ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਤੋ ਠੀਕ ਠਾਕ ਜੋ? ਹਾਂਜੀ, ਆ ਜਾਓ।
ਹਾਂਜੀ ਮਿੱਤਰ ਪਿਆਰਿਓ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਹੋਏ ਸੀਗੇ ਪਿੰਡ ਚੱਕ ਅਲੀਸ਼ੇਰ, ਜ਼ਿਲ੍ਹਾ ਮਾਨਸਾ, ਪੰਜਾਬ ਦੇ ਵਿੱਚ। ਤੇ ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ modren type ਕੋਠੀ, ਜਿਹੜੀ ਕਿ ਬਹੁਤ ਸੋਹਣੀ ਬਣੀ ਹੋਈ ਆ ਤੇ ਏਰੀਆ ਵੀ ਬਹੁਤ ਘੱਟ ਹੈ, ਲਗਭਗ ਤੀਹ ਬਾਈ ਚਾਲੀ ਦੇ ਵਿੱਚ ਬਣੀ ਹੋਈ ਹੈ। single family ਦੀ ਰਿਹਾਇਸ਼ ਬਹੁਤ ਵਧੀਆ ਹੈ, modren type ਕੋਠੀ ਹੈ। ਤੇ ਆਪਾਂ ਇੱਥੋਂ ਸਟਾਰਟਿੰਗ ਦੇ ਵਿੱਚ ਹੀ ਖੜੇ ਆਪਾਂ ਲੋਬੀ ਦੇ ਵਿੱਚ। ਲੋਬੀ ਹੈਗੀ ਹੈ ਜਿਹੜੀ ਬਾਰਾਂ ਬਾਈ ਚੌਵੀ, ਬਹੁਤ ਵਧੀਆ ਖੁੱਲ੍ਹੀ ਬਣੀ ਹੋਈ ਹੈ ਲੋਬੀ। ਤੇ ਜੇ ਆਪਾਂ ਇੱਥੋਂ ਫਰਸ਼ ਦੀ ਗੱਲ ਕਰੀਏ ਤੇ ਟਾਈਲਾਂ ਦੀ ਗੱਲ ਕਰੀਏ ਤਾਂ ਜਿਹੜਾ ਮਾਰਬਲ ਹੈ ਬਹੁਤ ਸੋਹਣਾ ਲੱਗਿਆ ਹੋਇਆ ਹੈਗਾ, ਵਾਈਟ ਤੇ ਬਲੈਕ ਦੇ ਵਿੱਚ ਪੂਰੀ ਡਿਜ਼ਾਈਨਿੰਗ ਕਰਕੇ ਲਾਇਆ ਹੋਇਆ। ਉਸ ਤੋਂ ਬਾਅਦ ਵਿੱਚ ਦੋ ਰੂਮ ਆ ਗਏ, ਇੱਧਰ ਬੱਚੇ ਫਿਲਹਾਲ ਪੜ੍ਹੀ ਜਾਂਦੇ ਆ ਤੇ ਇੱਕ ਆਹ ਰੂਮ ਆ ਗਿਆ। ਇਹ ਹੈਗਾ ਰੂਮ ਬਣਿਆ ਹੋਇਆ ਆਪਣੇ ਬਾਰਾਂ ਬਾਈ ਤੇਰਾਂ ਦਾ, ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਤੇ ਆਹ ਤੁਹਾਨੂੰ ਦਿਖਾਤੀ ਲੋਬੀ। ਲੋਬੀ ਦੇ ਨਾਲ ਹੀ ਇੱਧਰੋਂ ਆਪਾਂ ਦੇਖ ਸਕਦੇ ਹਾਂ ਰਸੋਈ। ਆਹ ਰਸੋਈ ਆ ਗਈ, ਰਸੋਈ ਵਧੀਆ ਖੁੱਲ੍ਹੀ ਹੈ ਬਣੀ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ। ਤੇ ਰਸੋਈ ਦੇ ਨਾਲ ਹੀ ਇੱਧਰੋਂ ਸਾਹਮਣੇ ਆ ਦੇਖ ਸਕਦੇ ਹੋ ਇੱਕ ਰੂਮ ਆ ਗਿਆ। ਤੇ ਆਹ ਆ ਗਿਆ ਜੀ ਡਰਾਇੰਗ ਰੂਮ। ਇੱਧਰ ਡਰਾਇੰਗ ਰੂਮ ਵੀ ਬਹੁਤ ਵਧੀਆ ਬਣਿਆ ਹੋਇਆ ਹੈਗਾ ਤੇ ਫਿਲਹਾਲ ਥੋੜ੍ਹਾ ਬਹੁਤਾ ਚਲੋ ਕੰਮ ਪੈਂਡਿੰਗ ਹੈਗਾ ਹੈਗਾ। ਤੇ ਇਹ ਆ ਗਿਆ ਮਿੱਤਰੋ ਟਾਇਲਟ, ਇਹ ਵੀ ਵਧੀਆ ਲੋਕੇਸ਼ਨ ਹੈ, ਤੁਸੀਂ ਦੇਖ ਸਕਦੇ ਹੋ ਵੀ ਖੁੱਲ੍ਹਾ ਡੁੱਲਾ ਵੀ ਵਧੀਆ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੈ ਨਹੀਂ। ਤੇ ਬਾਕੀ ਥੋੜ੍ਹਾ ਜਿਹਾ ਏਰੀਆ ਨੂੰ ਉੱਪਰ ਛੱਤਿਆ ਹੋਇਆ ਹੈਗਾ, ਉੱਪਰ ਵੀ ਦਿਖਾਉਣੇ ਤੁਹਾਨੂੰ ਅੱਜ। ਉੱਪਰ ਕਵਰ ਕੀਤਾ ਹੋਇਆ ਹੈਗਾ ਥੋੜ੍ਹਾ ਜਿਹਾ ਏਰੀਆ, ਜਿਵੇਂ ਇੱਕ ਤਾਂ ਲੋਬੀ ਕਵਰ ਕੀਤੀ ਹੈ ਤੇ ਥੋੜ੍ਹਾ ਜਿਹਾ ਬਰਾਂਡਾ ਟਾਈਪ ਜਿਵੇਂ ਆਪਾਂ ਕਹਿ ਸਕਦੇ ਹਾਂ। ਇੱਕ ਤਾਂ ਇਹ ਲੋਬੀ ਕਵਰ ਕਰ ਲਈ, ਲੋਬੀ ਦੇ ਨਾਲ ਬਾਹਰਲੇ ਪਾਸੇ ਤੁਹਾਨੂੰ ਦਿਖਾ ਦਿੰਦੇ ਹਾਂ ਜਿਹੜੀ ਲੋਕੇਸ਼ਨ ਬਣਦੀ ਹੈ ਪੂਰੀ ਸੋਹਣੀ ਬਣਦੀ ਹੈ। ਥੋੜ੍ਹਾ ਜਿਹਾ ਏਰੀਆ ਆਹ ਬਣਾਇਆ ਗਿਆ ਇਹਨਾਂ ਨੇ ਛੱਤਿਆ ਤੇ ਇੱਧਰ ਖੁੱਲ੍ਹਾ ਆ ਗਿਆ ਏਰੀਆ, ਤੇ ਇਸ ਤੋਂ ਉੱਪਰ ਟੈਂਕੀ ਆ ਗਈ, ਬਸ ਵਾਟਰ ਟੈਂਕ ਆ ਗਿਆ ਉੱਪਰ। ਬਹੁਤ ਵਧੀਆ ਬਣੀ ਹੋਈ ਹੈ। ਤੇ ਜੇ ਆਪਾਂ ਗੱਲ ਕਰੀਏ single family ਦੀ ਰਿਹਾਇਸ਼ ਬਹੁਤ ਵਧੀਆ ਤੇ modren type ਮਕਾਨ ਹੈ ਇਹ। ਤੇ ਜਿਹੜਾ ਲਾਸਟ ਤੇ ਮਿੱਤਰੋ ਰਹਿ ਗਿਆ ਸੀਗਾ ਕਾਰ ਪੋਰਚ ਦਿਖਾਉਣ ਵਾਲਾ ਤੁਹਾਨੂੰ, ਇਹ ਸੀਗਾ ਕਾਰ ਪੋਰਚ, ਕਾਰ ਵਧੀਆ ਲੱਗ ਸਕਦੀ ਹੈ। ਬਾਕੀ ਬਾਈਆਂ ਕੋਲੇ ਵਿਹੜਾ ਵੀ ਬਹੁਤ ਹੈਗਾ ਹੈਗਾ ਤੇ ਤੁਸੀਂ ਇਹ ਦੇਖ ਸਕਦੇ ਹੋ। ਆਪਾਂ ਖੜੇ ਸੀਗੇ ਪਿੰਡ ਚੱਕ ਅਲੀਸ਼ੇਰ, ਜ਼ਿਲ੍ਹਾ ਮਾਨਸਾ ਦੇ ਵਿੱਚ। ਤੇ ਇਸ ਤਰ੍ਹਾਂ ਦੇ ਹੋਰ modren type ਮਕਾਨ ਦੇ ਲਈ ਤੁਸੀਂ ਜਿਹੜਾ ਮਨਪ੍ਰੀਤ ਆਰਕੀਟੈਕਟ ਬਰੇਟਾ ਉਹਨੂੰ ਕੰਟੈਕਟ ਕਰ ਸਕਦੇ ਹੋ। ਜਿਹੜੀ ਇਹ ਮੈਪਿੰਗ ਹੈ ਆਰਕੀਟੈਕਟ ਮਨਪ੍ਰੀਤ ਬਰੇਟੇ ਤੋਂ ਹੋਈ ਹੈ, ਜਿਹਦਾ ਕਿ ਨੰਬਰ ਹੈ ਸਕਰੀਨ ਦੇ ਉੱਪਰ ਚੱਲ ਰਿਹਾ ਹੈ। ਤੇ ਬਾਕੀ ਇਸ ਤਰ੍ਹਾਂ ਦੇ ਹੋਰ modren type ਮਕਾਨ ਤੇ ਕਲਾਸੀਕਲ ਟਾਈਪ ਮਕਾਨ ਬਣਾਉਣ ਦੇ ਲਈ ਤੁਸੀਂ ਮਨਪ੍ਰੀਤ ਆਰਕੀਟੈਕਟ ਬਰੇਟਾ ਦੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਸਾਡੇ ਇਸ ਤਰ੍ਹਾਂ ਦੇ ਹੋਰ ਵੀਡੀਓ ਦੇਖਣ ਦੇ ਲਈ ਸਾਡਾ YouTube channel ਹੈ ਜਿਹੜਾ, ਉਹਨੂੰ ਸਬਸਕ੍ਰਾਈਬ ਕਰੋ ਜੀ ਤੇ Facebook page ਨੂੰ ਕਰ ਲਓ ਫੋਲੋ। ਧੰਨਵਾਦ ਜੀ ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। Thank you ਜੀ।